ਅੱਜ ਗੁਰੂ ਰਵਿਦਾਸ ਗੁਰਪੁਰਬ ਜੀ ਦੇ ਮੌਕੇ ਪਿੰਡ ਫੱਗੂਵਾਲੇ ਵਿਖੇ ਨਗਰ ਕੀਰਤਨ ਸੁਸ਼ੋਭਿਤ ਕੀਤੇ ਗਏ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਫੱਗੂਵਾਲੇ ਵਿਖੇ ਨਗਰ ਕੀਰਤਨ ਕੱਢੇ ਜਾ ਰਹੇ ਹਨ ਅਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਕੀ ਕਹਿੰਦੇ ਨਜ਼ਰ ਆਏ ਪ੍ਰਬੰਧਕ ਇਸ ਮੌਕੇ ਤੇ? ਚੌਵੀ Punjab News ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਚੌਵੀ Punjab News ਦੇ ਪੇਜ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਉਹ ਦਾੜੀ ਬੰਨੀ ਹੋਈ, ਪਹਿਰਾਵਾ ਹੀ ਦੱਸ।
ਹਾਂ।
ਕਿੱਥੇ ਰੋਕੋਗੇ?
ਮੇਰੀ ਹਰੋ ਬਿਪਤ ਜਨ ਕਰੋ ਸਫਾਈ, ਚਰਨ ਨ ਛਾਡੋ ਸਰੀਰ ਤਨ ਜਾਈ, ਚਰਨ ਨ ਛਾਡੋ ਸਰੀਰ ਤਨ ਜਾਈ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ ਵਿਸਾਰੋ ਮੈਂ ਜਨ ਤੇਰਾ।
ਜਥੇਦਾਰ ਸਾਹਿਬ।
ਆਓ ਜੀ ਆਓ, ਕਿਵੇਂ ਚੜ੍ਹਦੀ ਕਲਾ
ਕਿਵੇਂ ਹੋ? ਵਧੀਆ।
ਮੈਂ
ਉਧਰ ਮੱਥਾ ਟੇਕ ਕੇ ਆਊਂ ਮੱਥਾ। ਕ੍ਰਿਸ਼ਨ
ਕਹਿੰਦਾ ਆ ਜਾਓ।
ਗੁਰਦੀਪ ਸਿੰਘ ਫੱਗੂਵਾਲਾ ਅੱਜ ਸਾਰੀ ਲੋਕਾਈ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ ਮੁਬਾਰਕਬਾਦ ਦਿੰਦਾ। ਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਸਮਾਜ ਦੇ ਵਿੱਚ ਵਖਰੇਵੇਂ ਪਾਏ ਗਏ ਸੀਗੇ, ਉਹਨਾਂ ਨੂੰ ਤੋੜ ਕੇ ਉਹਨਾਂ ਨੇ ਸਾਂਝੀ ਵਾਲਤਾ ਦਾ ਸੁਨੇਹਾ ਦਿੱਤਾ ਤੇ ਕਿਰਤ ਕਰਨ ਦਾ, ਉਹਨਾਂ ਨੇ ਆਪਣੇ ਹੱਥੀਂ ਕਿਰਤ ਕਰਦੇ ਰਹੇ ਤੇ ਸਮਾਜ ਨੂੰ ਇੱਕ ਨਵੀਂ ਉਹਨਾਂ ਨੇ ਦਿੱਖ ਦਿੱਤੀ ਤੇ ਉਹਦੇ ਤਹਿਤ ਹੀ ਅੱਜ ਜਿਹੜਾ ਹੈਗਾ ਸਾਰਾ ਕੁਝ ਇਹ ਲੋਕਾਈ ਦੇ ਵਿੱਚ ਏਕਤਾ, ਇਤਫਾਕ ਤੇ ਸਾਂਝੀ ਤੌਰ ਤੇ ਰਹਿਣ ਦਾ ਜਿਹੜਾ ਹੈਗਾ ਇਹ ਸਾਡਾ ਸੁਨੇਹਾ ਉਹਨਾਂ ਦਾ ਗਿਆ ਤੇ ਅਸੀਂ ਸਾਰੇ ਰਲ ਮਿਲ ਕੇ ਜਨਮ ਦਿਹਾੜਾ ਮਨਾ ਰਹੇ ਹਾਂ। ਵੱਖ-ਵੱਖ ਥਾਵਾਂ ਤੇ ਅੱਜ ਪੜਾਅ ਹੋਏ ਨੇ। ਫੱਗੂ ਵਾਲੇ ਦੀਆਂ ਸੰਗਤਾਂ ਦਾ ਸਾਰੀਆਂ ਦਾ ਧੰਨਵਾਦ ਹੈ। ਇਹ ਘੁਮਾਣ ਪੱਤੀ ਧਰਮਸ਼ਾਲਾ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਥੇ ਵੀ ਪੜਾਅ ਹੈਗਾ, ਵੱਖ-ਵੱਖ ਥਾਵਾਂ ਤੇ ਪੜਾਅ ਹੋਏ ਨੇ। ਮਹਾਰਿਸ਼ੀ ਬਾਲਮੀਕ ਜੀ ਭਾਈਚਾਰੇ ਵੱਲੋਂ ਬੜਾ ਸਤਿਕਾਰ ਕੀਤਾ ਗਿਆ ਤੇ ਹੋਰ ਸਾਰੀਆਂ ਸੰਗਤਾਂ ਨੇ ਪਿੰਡ ਦੀਆਂ ਨੇ ਅੱਜ ਦੇ ਦਿਹਾੜੇ ਦੇ ਉੱਪਰ ਬੜਾ ਸਤਿਕਾਰ ਕੀਤਾ। ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਯਾਦ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ, ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਨੇ, ਬੀਬੀਆਂ, ਭੈਣਾਂ, ਨਗਰ ਦੇ ਮੌਜੂਦ ਸ਼ਖਸੀਅਤਾਂ ਸਾਰੀਆਂ ਪਹੁੰਚੀਆਂ ਨੇ। ਸਾਰਿਆਂ ਦਾ ਧੰਨਵਾਦ ਹੈ ਜੀ।
ਕੀ ਨਾਮ ਹੈ ਜੀ?
ਜਥੇਦਾਰ ਜੋਗਾ ਸਿੰਘ ਫੱਗੂਵਾਲਾ, ਸਾਬਕਾ ਐਗਜ਼ੈਕਟਿਵ ਮੈਂਬਰ ਐਸਜੀਪੀਸੀ। ਅੱਜ ਦਾ ਮਹਾਨ ਨਗਰ ਕੀਰਤਨ ਡਾਕਟਰ ਅੰਬੇਦਕਰ ਭਵਨ ਫੱਗੂਵਾਲਾ ਤੋਂ ਆਰੰਭ ਹੋ ਕੇ ਹੁਣ ਘੁਮਾਣ ਪੱਤੀ ਧਰਮਸ਼ਾਲਾ ਵਿਖੇ ਪਹੁੰਚਿਆ ਹੈ। ਭਗਤ ਰਵਿਦਾਸ ਜੀ ਦੇ ਅਵਤਾਰ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ। ਇਹ ਜਨਮ ਦਿਹਾੜਾ ਸਾਰੀ ਦੁਨੀਆ ਵਿੱਚ ਜਿੱਥੇ ਕਿਤੇ ਵੀ ਗੁਰੂ ਨਾਨਕ ਨਾਮ ਲੇਵਾ ਬੈਠਾ ਹੈ, ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ, ਕਿਉਂਕਿ ਭਗਤ ਰਵਿਦਾਸ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜਿੱਥੇ ਅਸੀਂ ਬਾਣੀ ਨੂੰ ਨਤਮਸਤਕ ਹੁੰਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਉੱਥੇ ਹੀ ਉਹਨਾਂ ਦੇ ਵਿੱਚ ਬੈਠੇ ਭਗਤਾਂ ਨੂੰ, ਜਿਵੇਂ ਭਗਤ ਰਵਿਦਾਸ ਜੀ ਨੇ, ਉਹਨਾਂ ਨੂੰ ਵੀ ਅਸੀਂ ਨਤਮਸਤਕ ਹੁੰਦੇ ਹਾਂ। ਅਤੇ ਇਹਨਾਂ ਨੇ ਸਾਂਝੀਵਾਲਤਾ ਦਾ, ਮਨੁੱਖਤਾ ਬਰਾਬਰਤਾ ਦਾ ਇੱਕ ਸਮਾਜ ਨੂੰ ਅਜਿਹਾ ਸੁਨੇਹਾ ਦਿੱਤਾ ਹੈ ਕਿ ਕੋਈ ਵੀ ਕਿਰਤ ਕਰ ਰਿਹਾ ਹੈ, ਇਹ ਛੋਟੀ ਨਹੀਂ ਹੋ ਸਕਦੀ। ਉਸ ਕਿਰਤ ਵਿੱਚ ਕਰਦੇ ਹੋਏ ਵੀ ਆਪਾਂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਇਹਨਾਂ ਨੇ ਆਪਣੀ ਕਿਰਤ ਬਿਰਤ ਕਰਦੇ ਹੋਏ ਵੀ ਆਪਣਾ ਸੱਚੇ ਪਾਤਸ਼ਾਹ ਨੂੰ, ਪਰਮਾਤਮਾ ਨੂੰ ਰੱਬ ਪੂਰਾ ਤੌਰ 'ਤੇ ਯਾਦ ਕੀਤਾ ਅਤੇ ਉਹਨਾਂ ਨੂੰ ਪ੍ਰਾਪਤ ਕੀਤਾ। ਦੁਨੀਆ ਵਿੱਚ ਉਦਾਹਰਨ ਹੈ ਅਤੇ ਰਹਿੰਦੀ ਦੁਨੀਆ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਪੂਜਦੇ ਹਾਂ, ਉੱਥੇ ਭਗਤਾਂ ਦੀ ਯਾਦ ਵਿੱਚ ਆਪਾਂ ਸਦਾ ਮੇਲੇ ਲੱਗਦੇ ਰਹਿਣਗੇ।
ਜੇ ਸਾਂਝੀ ਵਾਰਤਾ ਦੀ ਗੱਲ ਕਰੀਏ ਜੀ, ਅੱਜ ਵੀ ਦੇਖਦੇ ਹਾਂ ਗੁਰੂ ਘਰ ਅੱਡੋ ਅੱਡ ਚੱਲ ਰਹੇ ਨੇ, ਕੋਈ ਗੁਰੂ ਰਵਿਦਾਸ ਜੀ ਦਾ ਬਣ ਰਿਹਾ, ਕੋਈ ਬਾਲਮੀਕੀ ਜੀ ਦਾ ਬਣ ਰਿਹਾ।
ਅਸੀਂ ਉਹਨਾਂ ਦੇ ਪੂਰੇ
ਸਾਡੀ ਸਾਂਝੀ ਵਾਰਤਾ ਦੀ ਗੁਰਬਾਣੀ ਦੀ ਕਿਉਂ ਨਹੀਂ ਉਹ ਚੀਜ਼ ਸਿਧਾਂਤ ਚੱਲ ਰਹੀ ਵੀ ਇੱਕ ਗੁਰੂ ਘਰ ਹੋਵੇ ਇੱਕ ਪਿੰਡ ਦੇ ਵਿੱਚ? ਅੱਜ ਦੇਖਦੇ ਵੀ ਹਰੇਕ ਪੱਤੀ 'ਚ ਅੱਡੋ ਅੱਡ ਬਣਾਏ ਜਾ ਰਹੇ ਨੇ, ਕਿਉਂ ਸਾਨੂੰ ਵੱਖਰਵਾ ਹੋ ਰਿਹਾ?
ਇਹਦੇ ਵਿੱਚ ਸਾਡੇ ਜੋ ਧਾਰਮਿਕ ਆਗੂ ਰਹੇ ਨੇ, ਉਹਨਾਂ ਦਾ ਵੀ ਬਹੁਤ ਵੱਡੀ ਘਾਟ ਹੈ। ਪਰੰਤੂ ਅਸੀਂ ਨਗਰ ਫੱਗੂਵਾਲਾ ਵਿਖੇ ਅੱਜ ਤੁਸੀਂ ਦੇਖ ਰਹੇ ਹੋ ਸਾਰਾ ਨਗਰ ਇੱਕ ਮਿੱਕ ਹੋ ਗਏ। ਜਦੋਂ ਗੁਰੂਆਂ ਦੇ ਅਵਤਾਰ ਪੁਰਬ ਮਨਾਉਂਦੇ ਹਾਂ, ਕੋਈ ਵੀ ਦਿਹਾੜਾ ਬਾਲਮੀਕ ਜੀ ਦਾ ਦਿਹਾੜਾ ਮਨਾਉਂਦੇ ਹਾਂ, ਭਗਤ ਰਵਿਦਾਸ ਜੀ ਦਾ ਮਨਾਉਂਦੇ ਹਾਂ, ਸਾਰਾ ਨਗਰ ਇੱਕ ਮਿੱਕ ਹੋ ਕੇ ਅਸੀਂ ਸਵੇਰ ਤੋਂ ਲੈ ਕੇ ਧਰਮ ਟਕਸਾਲਾ ਵਿਖੇ ਨੌਜਵਾਨ ਨੇ ਜਿਹੜੇ ਸੇਵਾ ਵਿੱਚ ਲੱਗੇ ਹੋਏ ਨੇ, ਬਹੁਤ ਸ਼ਰਧਾ ਤੇ ਸਤਿਕਾਰ ਨਾਲ ਜਲ ਪਾਣੀ ਦੀ ਸੇਵਾ ਕਰ ਰਹੇ ਹਨ ਤੇ ਕੋਈ ਊਂਚ ਨੀਚ ਨਹੀਂ ਹੈਗੀ, ਸਾਰੇ ਅਸੀਂ ਬਰਾਬਰ ਤਾਂ ਸਵੇਰ ਤੋਂ ਲੈ ਕੇ ਅਸੀਂ ਸਾਰੇ ਇਹ ਸੇਵਾ 'ਚ ਸਮਰਪਿਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਕੈਪਟਨ ਸਿਕੰਦਰ ਸਿੰਘ, ਪਿੰਡ ਫੱਗੂ ਵਾਲਾ।
ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਗੁਰੂ ਰਵਿਦਾਸ ਜੀ ਮੌਕੇ, ਕੀ ਕਹੋਗੇ?
ਹਾਂਜੀ, ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀ ਪ੍ਰਕਾਸ਼ ਉਤਸਵ ਸਾਡੇ ਪਿੰਡ ਫੱਗੂ ਵਾਲੇ ਦੇ ਸਾਰੇ ਨਗਰ ਵੱਲੋਂ ਅੱਜ ਜੋ ਡਾਕਟਰ ਅੰਬੇਦਕਰ ਭਵਨ ਦੇ ਵਿੱਚੋਂ ਚੱਲ ਕੇ ਜੋ ਨਗਰ ਕੀਰਤਨ ਹੈ, ਪੂਰੇ ਪਿੰਡ ਦੀ ਯਾਤਰਾ ਕਰਦਾ ਹੋਇਆ ਦੁਬਾਰੇ ਕਮਾਨ ਪੱਤੀ, ਪਹਿਲਾਂ ਬਹਿ ਬਹਿਲਾ ਪੱਤੀ, ਟਮਾਣਾ ਪੱਤੀ ਹੁੰਦਾ ਹੋਇਆ ਤੇ ਸਾਡੇ ਬਾਲਮੀਕ ਭਾਈਚਾਰੇ ਦੇ ਤਰਫੋਂ ਹੁੰਦਾ ਹੋਇਆ ਕਮਾਨ ਪੱਤੀ ਤੇ ਇੱਥੋਂ ਬਾਕੀ ਦੁਬਾਰਾ ਫੇਰ ਜੋ ਡਾਕਟਰ ਅੰਬੇਦਕਰ ਭਵਨ ਦੇ ਵਿੱਚ ਜਾਣਗੇ ਤੇ ਉੱਥੋਂ ਗੁਰਦੁਆਰਾ ਸਾਹਿਬ ਜੋ ਜਾ ਕੇ ਸਮਾਪਤੀ ਹੋਊਗੀ। ਤੇ ਸਾਡੇ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਜੋ ਗੁਰੂ ਰਵਿਦਾਸ ਮਹਾਰਾਜ ਦੇ ਜੋ ਨਗਰ ਕੀਰਤਨ ਹਰ ਤਿਉਹਾਰ ਦੇ ਉੱਤੇ ਜੋ ਉਹਨਾਂ ਦੇ ਜਨਮ ਦਿਨ ਦੇ ਉੱਤੇ ਕਰੇ ਜਾਂਦੇ ਨੇ ਤੇ ਬਹੁਤ ਹੀ ਸਾਡੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਆਰੰਭ ਜੋ ਕੀਤਾ ਗਿਆ। ਤੇ ਦੂਜਾ ਇਹ ਹੈ ਜੀ, ਸਾਡੇ ਪਿੰਡ ਦੇ ਵਿੱਚ ਇੱਕ ਹੀ ਗੁਰਦੁਆਰਾ ਹੈ, ਊਚ ਨੀਚ ਨੂੰ ਖਤਮ ਕੀਤਾ, ਕੋਈ ਵੀ ਇੱਥੇ ਊਚ ਨੀਚ ਜ਼ਿਆਦਾ ਨਹੀਂ ਹੈ ਤੇ ਹਰੇਕ ਸਾਡੇ ਪਿੰਡ ਦੇ ਪੂਰੇ ਜਿੰਨੇ ਨਗਰ ਨੇ ਸਾਰੇ ਹੀ ਰਲ ਮਿਲ ਕੇ ਜੋ ਗੁਰੂ ਰਵਿਦਾਸ ਦਾ ਹੋਵੇ ਜਾਂ ਬਾਲਮੀਕ ਜੀ ਦਾ ਹੋਵੇ ਜਾਂ ਧੰਨਾ ਜੀ ਦਾ, ਭਗਤ ਜੀ ਦਾ ਹੋਵੇ ਜਾਂ ਸਾਡੇ ਗੁਰੂ ਰਵਿਦਾਸ ਇੱਥੇ ਆਪਣੇ ਗੁਰੂ ਘਰ ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ ਨੌਵੇਂ ਪਾਤਸ਼ਾਹੀ ਚਰਨ ਛੋਹ ਗੁਰਦੁਆਰਾ ਸਾਹਿਬ ਨੇ ਉੱਥੇ ਹੋਣ, ਸਾਰੇ ਅਸੀਂ ਰਲ ਮਿਲ ਕੇ ਇੱਕ ਦੂਜੇ ਦੇ ਕੰਧੇ ਨਾਲ ਕੰਧਾ ਲਾ ਕੇ ਮਨਾਉਂਦੇ ਹਾਂ। ਬਹੁਤ ਧੰਨਵਾਦ ਕਰਦੇ ਹਾਂ ਕਿ ਕਮਾਨ ਪੱਤੀ ਦਾ, ਜਿਨ੍ਹਾਂ ਨੇ ਇੱਥੇ ਪੜਾਅ ਲਾਇਆ ਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਉੱਤੇ ਬਹੁਤ ਹੀ ਸੁਚੱਜੇ ਸੁਚੱਜੇ ਢੰਗ ਦੇ ਨਾਲ ਜੋ ਉਪਰਾਲਾ ਕੀਤਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੰਗਰ ਦੀ।